ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਅਠਾਰਾਂ ਹਜ਼ਾਰ ਅਠਤਾਲੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਿਆ। ਇਸ ਸਾਲ ਚਾਲੀ ਹਜ਼ਾਰ ਤੋਂ ਵੱਧ ਪ੍ਰਵਾਸੀਆਂ ਨੂੰ ਕੀਤਾ ਜਾਵੇਗਾ ਡਿਪੋਰਟ। ਟਰੰਪ ਵੱਲੋਂ ਟੈਰਿਫ ਵਧਾਉਣ ਤੋਂ ਬਾਅਦ ਕਾਰਨੀ ਦਾ ਬਿਆਨ, ਕਿਹਾ ਸਰਕਾਰ ਅਮਰੀਕਾ ਦੀ ਇਸ ਕਾਰਵਾਈ ਤੋਂ ਨਿਰਾਸ਼। ਡੈੱਡਲਾਈਨ ਤੱਕ ਕਿਸੇ ਵਾਜਬ ਸਮਝੌਤੇ ਤੇ ਨਹੀਂ ਹੋਈ ਚਰਚਾ। ਲੈਬਲਾਨ ਮੁਤਾਬਕ ਕੈਨੇਡਾ ਖਰਾਬ ਡੀਲ ਸਵੀਕਾਰ ਨਹੀਂ ਕਰੇਗਾ। ਕੈਨੇਡਾ ਤੇ ਆਸਟ੍ਰੇਲੀਆ ਨੇ ਕਸੀ ਚੂੜੀ ਤਾਂ ਪੰਜਾਬ ਦੇ ਨੌਜਵਾਨਾਂ 'ਚ ਘਟਿਆ ਵਿਦੇਸ਼ ਜਾਣ ਦਾ ਕ੍ਰੇਜ਼। ਦੋ ਹਜ਼ਾਰ ਪੱਚੀ 'ਚ ਹੁਣ ਤੱਕ ਸਿਰਫ ਤਿੰਨ ਦਸ਼ਮਲਵ ਸੱਠ ਲੱਖ ਪਾਸਪੋਰਟ ਬਣੇ। ਕੈਨੇਡਾ ਆਵਾਸ ਵਿਭਾਗ ਵੱਲੋਂ ਵੀਜ਼ਾ ਨਿਯਮ ਸਖਤ ਕੀਤੇ ਜਾਣ ਤੋਂ ਬਾਅਦ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਦੇਸ਼ ਨਿਕਾਲੇ ਦੀ ਪ੍ਰਕਿਰਿਆ 'ਚ ਤੇਜ਼ੀ ਲਿਆਂਦੀ ਗਈ ਹੈ। ਸਰਕਾਰ ਨੇ ਕੈਨੇਡੀਆਈ ਸਰਹੱਦ ਸੁਰੱਖਿਆ ਏਜੰਸੀ ਦੀ ਨਫਰੀ 'ਚ ਸਤਾਰਾਂ ਫੀਸਦ ਵਾਧਾ ਕੀਤਾ ਹੈ। ਇਹ ਏਜੰਸੀ ਹੁਣ ਵੱਖ-ਵੱਖ ਕਾਰੋਬਾਰਾਂ ਤੇ ਛਾਪੇ ਮਾਰ ਕੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਪਛਾਣ ਕਰ ਰਹੀ ਹੈ। ਪਿਛਲੇ ਸਾਲ ਵਿਭਾਗ ਨੇ ਅਠਾਰਾਂ ਹਜ਼ਾਰ ਅਠਤਾਲੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਿਆ ਸੀ। ਇਹਨਾਂ ਚੋਂ ਚੌਦਾਂ ਹਜ਼ਾਰ ਛੇ ਸੌ ਤਿਰਾਸੀ ਉਹ ਸਨ ਜਿਨ੍ਹਾਂ ਦੀਆਂ ਅਰਜ਼ੀਆਂ ਸ਼ਰਨਾਰਥੀ ਵਜੋਂ ਰੱਦ ਹੋ ਗਈਆਂ ਸਨ। ਵਿਭਾਗ ਦੇ ਅੰਦਾਜ਼ੇ ਮੁਤਾਬਕ ਸ਼ਰਨਾਰਥੀ ਅਰਜ਼ੀਆਂ ਦੇਣ ਵਾਲਿਆਂ ਚੋਂ ਸਿਰਫ ਪੰਜ ਤੋਂ ਦਸ ਫੀਸਦ ਹੀ ਅਸਲ ਪੀੜਤ ਹੁੰਦੇ ਨੇ, ਜਦਕਿ ਬਾਕੀ ਨੱਬੇ ਪਚਾਨਵੇਂ ਫੀਸਦ ਲੋਕ ਇਸ ਤਰੀਕੇ ਨੂੰ ਪੱਕੇ ਹੋਣ ਦੇ ਸੌਖੇ ਢੰਗ ਵਜੋਂ ਵਰਤਦੇ ਨੇ। ਹੁਣ ਵਿਭਾਗ ਉਹਨਾਂ ਲੋਕਾਂ ਦੀ ਭਾਲ ਕਰ ਰਿਹਾ ਹੈ ਜੋ ਕੈਨੇਡਾ ਆਏ ਤਾਂ ਸੈਲਾਨੀ ਵੀਜ਼ੇ ਤੇ ਸਨ, ਪਰ ਵੀਜ਼ੇ ਦੀ ਮਿਆਦ ਖਤਮ ਹੋਣ ਤੋਂ ਬਾਅਦ ਵੀ ਦੇਸ਼ 'ਚ ਰਹਿ ਰਹੇ ਨੇ। ਅਜਿਹੇ ਲੋਕਾਂ ਦੀ ਗਿਣਤੀ ਲੱਖਾਂ 'ਚ ਹੈ। ਸੁਰੱਖਿਆ ਏਜੰਸੀ ਨੇ ਇਸ ਸਾਲ ਚਾਲੀ ਹਜ਼ਾਰ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਭੇਜਣ ਦਾ ਟੀਚਾ ਮਿੱਥਿਆ ਹੈ। ਸੂਤਰਾਂ ਮੁਤਾਬਕ ਕੈਨੇਡਾ ਦੇ ਪੰਜ ਮੁੱਖ ਕੌਮਾਂਤਰੀ ਹਵਾਈ ਅੱਡਿਆਂ ਤੋਂ ਰੋਜ਼ਾਨਾ ਔਸਤਨ ਇੱਕ ਸੌ ਪੱਚੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਇਸ ਸਖਤੀ ਦਾ ਅਸਰ ਵਿਦਿਆਰਥੀਆਂ ਤੇ ਵੀ ਪਿਆ ਹੈ। ਜਿਹੜੇ ਵਿਦਿਆਰਥੀ ਹਫ਼ਤੇ 'ਚ ਚੌਵੀ ਘੰਟੇ ਕੰਮ ਕਰਨ ਦੀ ਇਜਾਜ਼ਤ ਵਾਲੇ ਵਰਕ ਪਰਮਿਟ ਤੇ ਹਨ, ਉਹਨਾਂ ਦੇ ਵਰਕ ਪਰਮਿਟ ਨਵਿਆਉਣ ਦੀ ਦਰ ਘਟ ਕੇ ਚਾਲੀ ਫੀਸਦ ਰਹਿ ਗਈ ਹੈ। ਇਸ ਤੋਂ ਇਲਾਵਾ ਐਕਸਪ੍ਰੈਸ ਐਂਟਰੀ ਲਈ ਵੀ ਭਾਸ਼ਾ ਦੇ ਟੈਸਟ ਸਖਤ ਕਰ ਦਿੱਤੇ ਗਏ ਨੇ। ਉਧਰ ਦੂਜੇ ਪਾਸੇ ਪਿਛਲੇ ਕੁਝ ਸਾਲਾਂ 'ਚ ਪੰਜਾਬ 'ਚ ਵਿਦੇਸ਼ ਜਾਣ ਦਾ ਕ੍ਰੇਜ਼ ਬਹੁਤ ਤੇਜ਼ੀ ਨਾਲ ਵਧਿਆ ਸੀ ਤੇ ਚੋਣਾਂ 'ਚ ਵੀ ਇਸ ਮੁੱਦੇ ਤੇ ਰਾਜਨੀਤੀ ਹੋਈ ਸੀ, ਪਰ ਹੁਣ ਸਥਿਤੀ ਬਦਲ ਰਹੀ ਹੈ। ਕੈਨੇਡਾ, ਆਸਟ੍ਰੇਲੀਆ ਸਮੇਤ ਹੋਰ ਦੇਸ਼ਾਂ 'ਚ ਸਖਤ ਨਿਯਮਾਂ ਕਾਰਨ ਪੰਜਾਬ ਤੋਂ ਪਾਸਪੋਰਟ ਲਈ ਅਰਜ਼ੀ ਦੇਣ ਵਾਲਿਆਂ ਦੀ ਗਿਣਤੀ 'ਚ ਕਾਫੀ ਕਮੀ ਆਈ ਹੈ। ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਅਨੁਸਾਰ ਇੱਕ ਜਨਵਰੀ ਤੋਂ ਤੀਹ ਜੂਨ ਦੋ ਹਜ਼ਾਰ ਪੱਚੀ ਤੱਕ ਪੰਜਾਬ 'ਚ ਰੋਜ਼ਾਨਾ ਔਸਤਨ ਉੱਨੀ ਸੌ ਅਠੱਤਰ ਪਾਸਪੋਰਟ ਅਰਜ਼ੀਆਂ ਪ੍ਰਾਪਤ ਹੋਈਆਂ, ਜੋ ਕਿ ਪਿਛਲੇ ਕਈ ਸਾਲਾਂ 'ਚ ਸਭ ਤੋਂ ਘੱਟ ਨੇ, ਜਦਕਿ ਦੋ ਹਜ਼ਾਰ ਚੌਵੀ 'ਚ ਇਹ ਅੰਕੜਾ ਦੋ ਹਜ਼ਾਰ ਨੌ ਸੌ ਛੇ ਦੇ ਆਸ-ਪਾਸ ਸੀ।
ਪੰਜਾਬ ਸਰਕਾਰ ਇਸ ਨੂੰ ਆਪਣੀ ਸਫਲਤਾ ਦੱਸ ਰਹੀ ਹੈ, ਕਿਉਂਕਿ ਸੱਤਾ 'ਚ ਆਉਣ ਤੋਂ ਪਹਿਲਾਂ ਉਹਨਾਂ ਨੇ ਵਤਨ ਵਾਪਸੀ ਦਾ ਨਾਅਰਾ ਦਿੱਤਾ ਸੀ। ਹਾਲਾਂਕਿ ਅਸਲ ਕਾਰਨ ਇਹ ਹੈ ਕਿ ਕੈਨੇਡਾ, ਆਸਟ੍ਰੇਲੀਆ ਤੇ ਅਮਰੀਕਾ ਵਰਗੇ ਦੇਸ਼ਾਂ ਨੇ ਵੀਜ਼ਾ ਤੇ immigration ਨਿਯਮਾਂ ਨੂੰ ਸਖਤ ਕਰ ਦਿੱਤਾ ਹੈ, ਜਿਸ ਕਾਰਨ ਵਿਦੇਸ਼ ਜਾਣ ਦੇ ਸੁਪਨੇ ਦੇਖਣ ਵਾਲੇ ਨੌਜਵਾਨਾਂ ਨੂੰ ਹੁਣ ਰੁਕਣਾ ਪੈ ਰਿਹਾ ਹੈ। ਜੇ ਇਸ ਸਾਲ ਹੁਣ ਤੱਕ ਬਣੇ ਪਾਸਪੋਰਟਾਂ ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਸਥਿਤੀ ਬਦਲ ਗਈ ਜਾਪਦੀ ਹੈ। ਜਨਵਰੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਰਾਜ 'ਚ ਲਗਭਗ ਤਿੰਨ ਲੱਖ ਸੱਠ ਹਜ਼ਾਰ ਪਾਸਪੋਰਟ ਬਣਾਏ ਗਏ। ਜੇਕਰ ਇਹ ਰਫ਼ਤਾਰ ਸਾਲ ਭਰ ਜਾਰੀ ਰਹੀ ਤਾਂ ਸਾਲ ਦੇ ਅੰਤ ਤੱਕ ਇਹ ਗਿਣਤੀ ਲਗਭਗ ਸਾਢੇ ਸੱਤ ਲੱਖ ਤੱਕ ਪਹੁੰਚ ਜਾਵੇਗੀ, ਜੋ ਕਿ ਪਿਛਲੇ ਚਾਰ ਸਾਲਾਂ 'ਚ ਸਭ ਤੋਂ ਘੱਟ ਹੋਵੇਗੀ। ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ 'ਚ ਸਭ ਤੋਂ ਘੱਟ ਪਾਸਪੋਰਟ ਬਣਾਏ ਗਏ ਸਨ, ਜਦੋਂ ਸਿਰਫ ਛੇ ਲੱਖ ਚੁਤਾਲੀ ਹਜ਼ਾਰ ਪਾਸਪੋਰਟ ਅਰਜ਼ੀਆਂ ਪ੍ਰਾਪਤ ਹੋਈਆਂ ਸੀ। ਹਾਲਾਂਕਿ ਦੋ ਹਜ਼ਾਰ ਇੱਕੀ 'ਚ ਇਸ ਦਾ ਕਾਰਨ ਅੰਤਰਰਾਸ਼ਟਰੀ ਯਾਤਰਾ ਤੇ ਪਾਬੰਦੀ ਅਤੇ ਤਾਲਾਬੰਦੀ ਕਾਰਨ ਪਾਸਪੋਰਟ ਦਫ਼ਤਰਾਂ ਦਾ ਬੰਦ ਹੋਣਾ ਸੀ। ਪਰ ਜੇਕਰ ਅਸੀਂ ਦੋ ਹਜ਼ਾਰ ਇੱਕੀ ਨੂੰ ਛੱਡ ਦਈਏ ਤਾਂ ਇਸ ਨੂੰ ਪਿਛਲੇ ਦਸ ਸਾਲਾਂ 'ਚ ਸਭ ਤੋਂ ਵੱਡੀ ਗਿਰਾਵਟ ਮੰਨਿਆ ਜਾਂਦਾ ਹੈ। ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਪੰਜਾਬ 'ਚ ਕੁੱਲ ਪਚਾਨਵੇਂ ਲੱਖ ਇਕਤਾਲੀ ਹਜ਼ਾਰ ਪਾਸਪੋਰਟ ਬਣਾਏ ਗਏ ਨੇ, ਜਦਕਿ ਸੂਬੇ 'ਚ ਲਗਭਗ ਪੈਂਹਠ ਲੱਖ ਘਰ ਨੇ ਤੇ ਲਗਭਗ ਤਿੰਨ ਕਰੋੜ ਦੀ ਆਬਾਦੀ। ਇਸ ਦਾ ਮਤਲਬ ਹੈ ਕਿ ਪੰਜਾਬ 'ਚ ਹਰ ਤੀਜਾ ਵਿਅਕਤੀ ਪਾਸਪੋਰਟ ਧਾਰਕ ਹੈ, ਜੋ ਦਰਸਾਉਂਦਾ ਹੈ ਕਿ ਇੱਥੇ ਵਿਦੇਸ਼ ਜਾਣ ਦੀ ਇੱਛਾ ਕਿੰਨੀ ਜ਼ਿਆਦਾ ਹੈ। ਹੁਣ ਨਾ ਸਿਰਫ ਪਾਸਪੋਰਟ ਬਣਵਾਉਣ 'ਚ ਕਮੀ ਆਈ ਹੈ, ਸਗੋਂ ਕੈਨੇਡਾ ਤੋਂ ਵਾਪਸ ਆਉਣ ਵਾਲੇ ਨੌਜਵਾਨਾਂ ਦੀ ਗਿਣਤੀ ਵੀ ਵੱਧ ਰਹੀ ਹੈ। ਵਾਪਸ ਗਏ ਨੌਜਵਾਨਾਂ ਦਾ ਕਹਿਣਾ ਹੈ ਕਿ ਉੱਥੇ ਬਹੁਤ ਤਣਾਅ ਹੈ ਤੇ ਲਗਾਤਾਰ ਤਣਾਅ ਕਾਰਨ ਉਹ ਬਹੁਤ ਸਾਰੇ ਲੋਕ ਡਿਪਰੈਸ਼ਨ 'ਚ ਜਾ ਰਹੇ ਨੇ। ਕਈ ਮਹੀਨਿਆਂ ਤੱਕ ਨੌਕਰੀ ਨਹੀਂ ਮਿਲਦੀ ਤੇ ਜਦੋਂ ਤੱਕ ਨੌਕਰੀ ਮਿਲਦੀ ਹੈ, ਖਰਚਿਆਂ ਦਾ ਪ੍ਰਬੰਧਨ ਕਰਨਾ ਵੀ ਮੁਸ਼ਕਲ ਹੋ ਜਾਂਦਾ ਹੈ। ਕੈਨੇਡਾ 'ਚ ਨੌਕਰੀਆਂ ਹੁਣ ਪਹਿਲਾਂ ਵਰਗੀਆਂ ਨਹੀਂ ਰਹੀਆਂ। ਜ਼ਿਆਦਾਤਰ ਥਾਵਾਂ ਤੇ ਸਿਰਫ ਸਿਖਲਾਈ ਪ੍ਰਾਪਤ ਸਟਾਫ ਦੀ ਮੰਗ ਹੈ, ਜਿਸ ਕਾਰਨ ਨਵੇਂ ਜਾਂ ਘੱਟ ਤਜਰਬੇਕਾਰ ਨੌਜਵਾਨਾਂ ਲਈ ਨੌਕਰੀ ਪ੍ਰਾਪਤ ਕਰਨਾ ਹੋਰ ਵੀ ਮੁਸ਼ਕਲ ਹੋ ਗਿਆ ਹੈ। ਇਹੀ ਕਾਰਨ ਹੈ ਕਿ ਹੁਣ ਬਹੁਤ ਸਾਰੇ ਨੌਜਵਾਨ ਜਾਂ ਤਾਂ ਵਾਪਸ ਜਾ ਰਹੇ ਨੇ ਜਾਂ ਵਾਪਸ ਜਾਣ ਦੀ ਯੋਜਨਾ ਬਣਾ ਰਹੇ ਨੇ। ਅਮਰੀਕੀ ਰਾਸ਼ਟਰਪਤੀ ਟਰੰਪ ਵੱਲੋਂ ਕੈਨੇਡਾ ਤੇ ਟੈਰਿਫ ਵਧਾਉਣ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬਿਆਨ ਜਾਰੀ ਕੀਤਾ ਹੈ। ਕਾਰਨੀ ਨੇ ਕਿਹਾ ਕਿ ਕੈਨੇਡੀਅਨ ਸਰਕਾਰ ਅਮਰੀਕਾ ਦੀ ਇਸ ਕਾਰਵਾਈ ਤੋਂ ਨਿਰਾਸ਼ ਹੈ, ਪਰ ਸਰਕਾਰ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਪ੍ਰਤੀ ਵਚਨਬੱਧ ਹੈ, ਜੋ ਕਿ ਵਸਤੂਆਂ ਦੀ ਤਾਦਾਦ ਪੱਖੋਂ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਮੁਕਤ ਵਪਾਰ ਸਮਝੌਤਾ ਹੈ। ਅਮਰੀਕਾ ਨੇ ਹਾਲਾਂਕਿ ਕੁਝ ਖੇਤਰਾਂ ਤੇ ਭਾਰੀ ਟੈਰਿਫ ਲਾਏ ਨੇ, ਜਿਵੇਂ ਕਿ ਲੱਕੜ, ਸਟੀਲ, ਐਲੂਮੀਨੀਅਮ ਤੇ ਗੱਡੀਆਂ, ਪਰ ਜ਼ਿਆਦਾਤਰ ਕੈਨੇਡੀਅਨ ਨਿਰਯਾਤਾਂ ਤੇ ਬਾਕੀ ਵਪਾਰਕ ਭਾਈਵਾਲਾਂ ਦੇ ਮੁਕਾਬਲੇ ਟੈਰਿਫ ਦਰ ਘੱਟ ਹੈ। ਕਾਰਨੀ ਨੇ ਕਿਹਾ ਕਿ ਕੈਨੇਡੀਅਨ ਸਰਕਾਰ ਆਪਣੇ ਨਾਗਰਿਕਾਂ ਦੀਆਂ ਨੌਕਰੀਆਂ ਦੀ ਰੱਖਿਆ ਕਰਨ, ਉਦਯੋਗਿਕ ਮੁਕਾਬਲੇਬਾਜ਼ੀ 'ਚ ਨਿਵੇਸ਼ ਕਰਨ, ਕੈਨੇਡਾ 'ਚ ਬਣਿਆ ਸਮਾਨ ਖਰੀਦਣ ਤੇ ਨਿਰਯਾਤ ਬਾਜ਼ਾਰਾਂ 'ਚ ਵਿਭਿੰਨਤਾ ਲਿਆਉਣ ਲਈ ਕੰਮ ਕਰੇਗੀ। ਨਵੇਂ ਟੈਰਿਫ ਵਧਾਉਣ ਦੀ ਵਜ੍ਹਾ ਵਜੋਂ ਟਰੰਪ ਨੇ ਕਿਹਾ ਹੈ ਕਿ ਕੈਨੇਡਾ ਨੇ ਉੱਤਰੀ ਸਰਹੱਦ ਰਾਹੀਂ ਫੈਂਟਾਨਿਲ ਤੇ ਹੋਰ ਗੈਰਕਾਨੂੰਨੀ ਨਸ਼ਿਆਂ ਦੀ ਆਮਦ ਨੂੰ ਰੋਕਣ 'ਚ ਸਹਿਯੋਗ ਨਹੀਂ ਦਿੱਤਾ।
ਇਸ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਕੈਨੇਡਾ ਨੇ ਟਰੰਪ ਦੇ ਪਹਿਲਾਂ ਦੇ ਟੈਰਿਫ ਫੈਸਲਿਆਂ ਦੇ ਵਿਰੁੱਧ ਕਾਰਵਾਈ ਕੀਤੀ ਸੀ। ਕਾਰਨੀ ਨੇ ਆਪਣੇ ਬਿਆਨ 'ਚ ਦੱਸਿਆ ਕਿ ਕੈਨੇਡਾ ਨੇ ਨਸ਼ਿਆਂ ਦੀ ਤਸਕਰੀ ਰੋਕਣ ਤੇ ਬਾਰਡਰ ਸੁਰੱਖਿਆ ਸੁਧਾਰਾਂ ਲਈ ਬਹੁਤ ਕੁਝ ਕੀਤਾ ਹੈ। ਉਹਨਾਂ ਕਿਹਾ ਕਿ ਅਮਰੀਕਾ ਪਹੁੰਚਦੀ ਫੈਂਟਾਨਿਲ 'ਚੋਂ ਕੈਨੇਡਾ ਰਾਹੀਂ ਹੁੰਦੀ ਆਮਦ ਸਿਰਫ ਇੱਕ ਫੀਸਦ ਹੈ ਤੇ ਸਰਕਾਰ ਇਸ ਨੂੰ ਹੋਰ ਘਟਾਉਣ ਲਈ ਵੱਡੇ ਨਿਵੇਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਕੈਨੇਡਾ ਨੇ ਹਜ਼ਾਰਾਂ ਨਵੇਂ ਬਾਰਡਰ ਸੁਰੱਖਿਆ ਅਧਿਕਾਰੀ ਭਰਤੀ ਕੀਤੇ ਨੇ, ਹਵਾਈ ਨਿਗਰਾਨੀ ਸ਼ੁਰੂ ਕੀਤੀ ਹੈ ਤੇ ਖੁਫੀਆ ਕਾਰਵਾਈਆਂ 'ਚ ਵੀ ਇਜ਼ਾਫਾ ਕੀਤਾ ਗਿਆ ਹੈ ਤਾਂ ਜੋ ਬਾਰਡਰ ਸੁਰੱਖਿਆ ਨੂੰ ਮਜ਼ਬੂਤ ਕਰਕੇ ਨਸ਼ਿਆਂ, ਗੈਰਕਾਨੂੰਨੀ ਪ੍ਰਵਾਸ ਅਤੇ ਸੰਗਠਿਤ ਅਪਰਾਧ ਗਿਰੋਹਾਂ ਨੂੰ ਰੋਕਿਆ ਜਾ ਸਕੇ। ਜਦੋਂ ਟਰੰਪ ਤੋਂ ਪੁੱਛਿਆ ਗਿਆ ਸੀ ਕਿ ਕੀ ਕੈਨੇਡਾ ਵੱਲੋਂ ਫਲਸਤੀਨ ਨੂੰ ਇੱਕ ਦੇਸ਼ ਵਜੋਂ ਮਾਨਤਾ ਦੇਣ ਵਾਲਾ ਬਿਆਨ ਵਪਾਰ ਲਈ ਰੁਕਾਵਟ ਬਣ ਸਕਦਾ ਹੈ, ਤਾਂ ਉਹਨਾਂ ਨੇ ਕਿਹਾ ਸੀ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ, ਪਰ ਇਹ ਉਹਨਾਂ ਦੀ ਰਾਏ ਹੈ, ਇਹ ਵੱਡੀ ਰੁਕਾਵਟ ਨਹੀਂ ਹੈ, ਅਸੀਂ ਅਜੇ ਗੱਲ ਨਹੀਂ ਕੀਤੀ। ਇੱਕ ਵੱਖਰੇ ਕਾਰਜਕਾਰੀ ਹੁਕਮ 'ਚ ਟਰੰਪ ਨੇ ਹੋਰ ਕਈ ਦੇਸ਼ਾਂ ਤੇ ਵੀ ਨਵੇਂ ਟੈਰਿਫ ਲਾਏ ਨੇ, ਜੋ ਕਿ ਪੰਦਰਾਂ ਫੀਸਦ ਤੋਂ ਇਕਤਾਲੀ ਫੀਸਦ ਤੱਕ ਨੇ। ਮੈਕਸੀਕੋ ਨੂੰ ਫਿਲਹਾਲ ਨੱਬੇ ਦਿਨਾਂ ਦੀ ਛੋਟ ਮਿਲੀ ਹੈ। ਕੈਨੇਡਾ ਦੇ ਵਪਾਰ ਦੂਤ ਵਾਸ਼ਿੰਗਟਨ 'ਚ ਮੌਜੂਦ ਨੇ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹ ਕਿਸ ਨਾਲ ਗੱਲ ਕਰ ਰਹੇ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਏਵ ਨੇ ਸੋਸ਼ਲ ਮੀਡੀਆ ਤੇ Tariffs ਨੂੰ ਗੈਰਵਾਜਬ ਆਖਿਆ ਤੇ ਕਿਹਾ ਕਿ ਉਹਨਾਂ ਦੀ ਪਾਰਟੀ ਸਾਰੇ Tariffs ਨੂੰ ਖਤਮ ਕਰਨ ਲਈ ਇੱਕ ਸਮਝੌਤੇ ਦੀ ਉਮੀਦ ਰੱਖਦੀ ਹੈ, ਕਿਸੇ ਵੀ ਚੀਜ਼ ਤੇ ਕੋਈ ਟੈਰਿਫ ਨਹੀਂ ਹੋਣਾ ਚਾਹੀਦਾ। ਉਹਨਾਂ ਲਿਖਿਆ ਕਿ ਸਟੀਲ, ਐਲੂਮੀਨੀਅਮ, ਲੱਕੜ, ਆਟੋਮੋਬਾਈਲ, ਖੇਤੀਬਾੜੀ ਤੇ ਹੋਰ ਸਾਰੇ ਖੇਤਰਾਂ ਤੇ ਟੈਰਿਫ ਮੁੱਕਣੇ ਚਾਹੀਦੇ ਨੇ। ਅੰਟੈਰੀਓ ਪ੍ਰੀਮੀਅਰ ਡਗ ਫੋਰਡ ਨੇ ਵੀ ਟੈਰਿਫ ਵਧਾਏ ਜਾਣ ਨੂੰ ਚਿੰਤਾਜਨਕ ਦੱਸਿਆ ਤੇ ਪਹਿਲਾਂ ਕਿਹਾ ਸੀ ਕਿ ਅਮਰੀਕੀ ਸਟੀਲ ਤੇ ਐਲੂਮੀਨੀਅਮ ਤੇ ਵੀ ਪੰਜਾਹ ਫੀਸਦ ਟੈਰਿਫ ਠੋਕੇ ਜਾਣ। ਯੂਨੀਫੋਰ ਯੂਨੀਅਨ ਦੀ ਰਾਸ਼ਟਰੀ ਪ੍ਰਧਾਨ ਲੈਨਾ ਪੇਨ ਨੇ ਵੀ ਕਿਹਾ ਕਿ ਕੈਨੇਡੀਅਨ ਮਜ਼ਦੂਰਾਂ ਲਈ ਜੀਵਨ ਦੀ ਲੜਾਈ ਹੈ ਤੇ ਸਰਕਾਰ ਨੂੰ ਆਪਣੇ ਕੋਲ ਮੌਜੂਦ ਸਾਰੀ ਤਾਕਤ ਵਰਤਣੀ ਚਾਹੀਦੀ ਹੈ। ਕੈਨੇਡਾ ਅਮਰੀਕਾ ਵਪਾਰ ਲਈ ਜ਼ਿੰਮੇਵਾਰ ਫੈਡਰਲ ਮੰਤਰੀ ਡੋਮਿਨਿਕ ਲੈਬਲਾਨ ਨੇ ਕਿਹਾ ਹੈ ਕਿ ਕੈਨੇਡਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਰਕਾਰ ਵੱਲੋਂ ਕੋਈ ਖਰਾਬ ਸਮਝੌਤਾ ਕਦੇ ਵੀ ਸਵੀਕਾਰ ਨਹੀਂ ਕਰੇਗਾ। ਉਹਨਾਂ ਦੱਸਿਆ ਕਿ ਇਸ ਹਫ਼ਤੇ ਕੋਈ ਵਾਜਬ ਯਾਨੀ ਢੰਗ ਦਾ ਸਮਝੌਤਾ ਚਰਚਾ ਦੀ ਮੇਜ਼ ਤੇ ਨਹੀਂ ਆਇਆ। ਉਹਨਾਂ ਇਹ ਵੀ ਕਿਹਾ ਕਿ ਇਹ ਗੱਲ ਹੌਸਲਾ ਦੇਣ ਵਾਲੀ ਹੈ ਕਿ ਅਮਰੀਕਾ ਵਪਾਰਕ ਗੱਲਬਾਤ ਲਈ ਅਜੇ ਵੀ ਤਿਆਰ ਹੈ, ਪਰ ਇਹ ਚਰਚਾਵਾਂ ਕਾਫੀ ਪੇਚੀਦਾ ਨੇ। ਲੈਬਲਾਨ ਨੇ ਕਿਹਾ ਕਿ ਅਸੀਂ ਉਹੀ ਸਮਝੌਤਾ ਸਵੀਕਾਰ ਕਰਾਂਗੇ ਜੋ ਕੈਨੇਡਾ ਦੇ ਵਰਕਰਾਂ ਤੇ ਅਰਥ ਵਿਵਸਥਾ ਦੇ ਹਿੱਤ 'ਚ ਹੋਵੇ, ਪਰ ਹਾਲੇ ਤੱਕ ਐਸਾ ਕੋਈ ਸਮਝੌਤਾ ਨਜ਼ਰ ਨਹੀਂ ਆਇਆ। ਲੈਬਲਾਨ ਦੀ ਇਹ ਟਿੱਪਣੀ ਇੱਕ ਅਗਸਤ ਦੀ ਡੈੱਡਲਾਈਨ ਮੁੱਕਣ ਤੋਂ ਬਾਅਦ ਆਈ ਹੈ, ਜਦੋਂ ਦੋਵੇਂ ਦੇਸ਼ ਕਿਸੇ ਵੀ ਵਪਾਰਕ ਸਮਝੌਤੇ ਤੇ ਨਹੀਂ ਪਹੁੰਚ ਸਕੇ। ਟਰੰਪ ਨੇ ਵੀਰਵਾਰ ਨੂੰ ਇੱਕ ਕਾਰਜਕਾਰੀ ਹੁਕਮ ਤੇ ਦਸਤਖਤ ਕਰਕੇ ਉਸ ਕੈਨੇਡੀਅਨ ਸਮਾਨ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀਆਂ ਸ਼ਰਤਾਂ ਉੱਤੇ ਪੂਰਾ ਨਹੀਂ ਉਤਰਦਾ ਦਾ ਟੈਰਿਫ ਪੱਚੀ ਫੀਸਦ ਤੋਂ ਵਧਾ ਕੇ ਪੈਂਤੀ ਫੀਸਦ ਕਰ ਦਿੱਤਾ। ਟਰੰਪ ਨੇ ਉਹਨਾਂ ਵਾਹਨਾਂ ਉੱਤੇ ਵੀ ਪੱਚੀ ਫੀਸਦ ਦਾ ਟੈਰਿਫ ਲਾਇਆ ਹੋਇਆ ਹੈ ਜੋ ਪੂਰੀ ਤਰ੍ਹਾਂ ਅਮਰੀਕਾ 'ਚ ਤਿਆਰ ਨਹੀਂ ਹੁੰਦੇ।
ਉਹਨਾਂ ਤੋਂ ਇਲਾਵਾ ਸਟੀਲ ਅਤੇ ਐਲੂਮੀਨੀਅਮ ਤੇ ਆਯਾਤ ਤੇ ਵੀ ਪੰਜਾਹ ਫੀਸਦ ਦਾ ਭਾਰੀ ਟੈਰਿਫ ਸਾਰੇ ਦੇਸ਼ਾਂ ਤੇ ਲਾਗੂ ਕੀਤਾ ਹੈ। ਲੈਬਲਾਂ ਨੇ ਸੰਕੇਤ ਦਿੱਤਾ ਕਿ ਇਹ ਖਾਸ ਉਦਯੋਗਾਂ ਉੱਤੇ ਲੱਗ ਰਹੇ ਟੈਰਿਫ ਵਪਾਰਕ ਗੱਲਬਾਤ 'ਚ ਇੱਕ ਵੱਡੀ ਰੁਕਾਵਟ ਬਣ ਰਹੇ ਨੇ, ਕਿਉਂਕਿ ਕੈਨੇਡਾ ਆਪਣੇ ਮੁੱਖ ਉਦਯੋਗਾਂ ਦੀ ਰਾਖੀ ਕਰਨਾ ਚਾਹੁੰਦਾ ਹੈ। ਲੈਬਲਾਂ ਪਿਛਲੇ ਕੁਝ ਹਫ਼ਤਿਆਂ ਤੋਂ ਵਾਸ਼ਿੰਗਟਨ 'ਚ ਅਮਰੀਕੀ ਅਧਿਕਾਰੀਆਂ ਨਾਲ ਮੁਲਾਕਾਤ ਕਰਦੇ ਰਹੇ ਨੇ, ਪਰ ਹੁਣ ਉਹ ਕੈਨੇਡਾ ਵਾਪਸ ਆ ਰਹੇ ਨੇ। ਅੰਟੈਰੀਓ ਅਤੇ ਮਿਸ਼ੀਗਨ ਦੀਆਂ ਵਪਾਰਕ ਸੰਸਥਾਵਾਂ ਨੇ ਦੋਵਾਂ ਦੇਸ਼ਾਂ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਕੋਈ ਵਪਾਰਕ ਸਮਝੌਤਾ ਕੀਤਾ ਜਾਵੇ ਤਾਂ ਜੋ ਹੋਰ ਅਨਿਸ਼ਚਿਤਤਾ ਨਾ ਵਧੇ। ਮਿਸ਼ੀਗਨ ਤੇ ਅੰਟੈਰੀਓ ਕੈਨੇਡਾ ਅਤੇ ਅਮਰੀਕਾ 'ਚ ਸਭ ਤੋਂ ਵੱਡਾ ਵਪਾਰਕ ਕੋਰੀਡੋਰ ਬਣਾਉਂਦੇ ਨੇ, ਜੋ ਕਿ ਖਾਸ ਕਰਕੇ ਆਟੋ ਉਦਯੋਗ ਰਾਹੀਂ ਇੱਕ ਦੂਜੇ ਨਾਲ ਮਜ਼ਬੂਤੀ ਨਾਲ ਜੁੜੇ ਹੋਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਆਪਣੇ ਬਿਆਨ 'ਚ ਕਿਹਾ ਕਿ ਕੈਨੇਡਾ ਵਪਾਰਕ ਸਮਝੌਤੇ ਵੱਲ ਕੰਮ ਕਰਦਾ ਰਹੇਗਾ, ਪਰ ਨਾਲ ਹੀ ਪ੍ਰਭਾਵਿਤ ਉਦਯੋਗਾਂ ਲਈ ਮਦਦ ਉਪਲਬਧ ਕਰਵਾਈ ਜਾਵੇਗੀ ਤੇ ਵਪਾਰ ਨੂੰ ਵੱਖ-ਵੱਖ ਦੇਸ਼ਾਂ ਵੱਲ ਫੈਲਾਉਣ ਤੇ ਵੀ ਧਿਆਨ ਦਿੱਤਾ ਜਾਵੇਗਾ। ਐਬਸਫੋਰਡ ਦਾ ਇੱਕ ਉੱਨੀ ਸਾਲਾ ਨੌਜਵਾਨ, ਜੋ ਜਨਵਰੀ 'ਚ ਸਰੀ 'ਚ ਗੰਭੀਰ ਰੂਪ 'ਚ ਜ਼ਖਮੀ ਪਾਇਆ ਗਿਆ ਸੀ, ਦੀ ਮੌਤ ਦੇ ਮਾਮਲੇ 'ਚ ਚਾਰ ਵਿਅਕਤੀਆਂ ਤੇ ਫਸਟ ਡਿਗਰੀ ਕਤਲ ਦਾ ਦੋਸ਼ ਲਗਾਇਆ ਗਿਆ ਹੈ। ਇੰਟੀਗ੍ਰੇਟਿਡ ਹੋਮੀਸਾਈਡ ਇਨਵੈਸਟੀਗੇਸ਼ਨ ਟੀਮ ਨੇ ਇੱਕ ਪ੍ਰੈਸ ਰਿਲੀਜ਼ 'ਚ ਕਿਹਾ ਕਿ ਸਰੀ ਦੇ ਰਹਿਣ ਵਾਲੇ ਜਸਕਰਨ ਸਿੰਘ ਅਤੇ ਵਿਪਨਪ੍ਰੀਤ ਸਿੰਘ, ਵਿਨੀਪੈਗ ਦੇ ਰਵਦੀਪ ਗਿੱਲ ਤੇ ਬਰੈਂਪਟਨ ਅੰਟਾਰੀਓ ਦੇ ਰਹਿਣ ਵਾਲੇ ਹਰਮਨਦੀਪ ਗਿੱਲ ਤੇ ਫਸਟ ਡਿਗਰੀ ਕਤਲ ਤੇ ਜ਼ਬਰਦਸਤੀ ਹਿਰਾਸਤ ਦਾ ਦੋਸ਼ ਲਗਾਇਆ ਗਿਆ ਹੈ। ਇਹਨਾਂ ਸਾਰਿਆਂ ਦੀ ਉਮਰ ਵੀਹ ਤੋਂ ਛੱਬੀ ਸਾਲ ਦੇ ਦਰਮਿਆਨ ਹੈ। ਇਹਨਾਂ ਦੇ ਇੱਕ ਪੰਜਵੇਂ ਸਾਥੀ ਐਬਸਫੋਰਡ ਦੇ ਰਹਿਣ ਵਾਲੇ ਉੱਨੀ ਸਾਲਾ ਇੰਦਰਪ੍ਰੀਤ ਖੋਸਾ ਤੇ ਵੀ ਜ਼ਬਰਦਸਤੀ ਹਿਰਾਸਤ ਦਾ ਦੋਸ਼ ਲਗਾਇਆ ਗਿਆ ਹੈ। ਇਹ ਦੋਸ਼ ਸਤਾਈ ਜਨਵਰੀ ਦੀ ਘਟਨਾ ਨਾਲ ਸੰਬੰਧਿਤ ਨੇ, ਜਦੋਂ ਐਬਸਫੋਰਡ ਪੁਲਿਸ ਵਿਭਾਗ ਨੂੰ ਉਨੱਤੀ ਸੌ ਬਲਾਕ ਵਿਕਟੋਰੀਆ ਸਟਰੀਟ ਤੇ ਬੁਲਾਇਆ ਗਿਆ ਸੀ। ਪੁਲਿਸ ਨੂੰ ਸੂਚਨਾ ਦੇਣ ਵਾਲੇ ਗਵਾਹਾਂ ਨੇ ਇੱਕ ਵਿਅਕਤੀ ਨੂੰ ਕੁੱਟਦੇ ਹੋਏ ਅਤੇ ਗੱਡੀ 'ਚ ਲੈ ਜਾਂਦੇ ਦੇਖਿਆ ਸੀ। ਲਗਭਗ ਤਿੰਨ ਘੰਟਿਆਂ ਬਾਅਦ ਉੱਨੀ ਸਾਲਾ ਪੀੜਤ ਸਰੀ ਦੇ ਕ੍ਰੇਸੈਂਟ ਬੀਚ ਖੇਤਰ 'ਚ ਗੰਭੀਰ ਸੱਟਾਂ ਨਾਲ ਮਿਲਿਆ। ਉਸ ਦੀ ਇੱਕ ਫਰਵਰੀ ਨੂੰ ਹਸਪਤਾਲ 'ਚ ਮੌਤ ਹੋ ਗਈ। I H I T ਦਾ ਕਹਿਣਾ ਹੈ ਕਿ ਸ਼ੁਰੂਆਤੀ ਜਾਂਚ ਦੇ ਆਧਾਰ ਤੇ ਇਸ ਮੌਤ ਨੂੰ ਇੱਕ ਨਿਸ਼ਾਨਾ ਬਣਾ ਕੇ ਕੀਤੀ ਗਈ ਘਟਨਾ ਮੰਨਿਆ ਗਿਆ ਸੀ, ਪਰ ਇਹ ਬੀ ਸੀ ਗੈਂਗ ਵਿਵਾਦ ਨਾਲ ਸੰਬੰਧਿਤ ਨਹੀਂ ਸੀ। I H I T ਦੇ ਪੀ ਆਰ ਓ ਸੁਖੀ ਢੇਸੀ ਵੱਲੋਂ ਜਾਰੀ ਪ੍ਰੈਸ ਰਿਲੀਜ਼ 'ਚ ਕਿਹਾ ਗਿਆ ਹੈ ਕਿ ਪਿਛਲੇ ਛੇ ਮਹੀਨਿਆਂ ਤੋਂ I H I T ਇਸ ਜਾਂਚ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਏਜੰਸੀਆਂ ਨਾਲ ਮਿਲ ਕੇ ਕੰਮ ਕਰ ਰਿਹਾ ਹੈ। ਸੁਖੀ ਢੇਸੀ ਨੇ ਕਿਹਾ ਕਿ I H I T ਇਸ ਜਾਂਚ 'ਚ ਆਪਣੇ ਸਾਰੇ ਸਹਿਭਾਗੀਆਂ ਦੇ ਸਹਿਯੋਗ ਤੇ ਮਦਦ ਲਈ ਧੰਨਵਾਦ ਕਰਨਾ ਚਾਹੁੰਦਾ ਹੈ। ਚਾਰ ਜੁਲਾਈ ਦੀ ਰਾਤ ਨੂੰ ਭਾਰਤੀ ਕਮੇਡੀਅਨ ਕਪਿਲ ਸ਼ਰਮਾ ਦੇ ਨਿਊਟਨ ਖੇਤਰ ਵਾਲੇ ਕੈਫੇ ਤੇ ਗੋਲੀਬਾਰੀ ਹੋਈ ਸੀ, ਜਿਸ ਤੋਂ ਬਾਅਦ ਸਰੀ ਦੀ ਮੇਅਰ ਬ੍ਰੈਂਡਾ ਲੌਕ ਨੇ ਹਾਲ ਹੀ 'ਚ ਕੈਪਸ ਕੈਫੇ ਦਾ ਦੌਰਾ ਕੀਤਾ ਤੇ ਇਸ ਦੇ ਮਾਲਕਾਂ ਨਾਲ ਗੱਲਬਾਤ ਕੀਤੀ। ਦਸ ਜੁਲਾਈ ਵੀਰਵਾਰ ਨੂੰ ਸਵੇਰੇ ਇੱਕ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਸਰੀ ਪੁਲਿਸ ਅਤੇ ਡੈਲਟਾ ਪੁਲਿਸ ਵਿਭਾਗ ਨੂੰ ਇੱਕ ਸੌ ਵੀਹ ਸਟਰੀਟ ਤੇ ਚੁਰਾਸੀ ਬਲਾਕ 'ਚ ਗੋਲੀਬਾਰੀ ਦੀ ਸੂਚਨਾ ਮਿਲੀ ਸੀ। ਸਰੀ ਅਤੇ ਉੱਤਰੀ ਡੈਲਟਾ ਦੀ ਸਰਹੱਦ ਤੇ ਨਿਊਟਨ 'ਚ ਸਥਿਤ ਇਸ ਕੈਫੇ ਤੇ ਘੱਟੋ-ਘੱਟ ਅੱਠ ਗੋਲੀਆਂ ਚਲਾਈਆਂ ਗਈਆਂ ਸਨ। ਇਸ ਗੋਲੀਬਾਰੀ ਦਾ ਨਿਸ਼ਾਨਾ ਕੈਪਸ ਕੈਫੇ ਸੀ, ਜੋ ਕਿ ਵਿਸ਼ਵ ਪ੍ਰਸਿੱਧ ਭਾਰਤੀ ਕਮੇਡੀਅਨ ਤੇ ਅਦਾਕਾਰ ਕਪਿਲ ਸ਼ਰਮਾ ਅਤੇ ਉਹਨਾਂ ਦੀ ਪਤਨੀ ਗਿਨੀ ਚਤਰਥ ਦੁਆਰਾ ਹਾਲ ਹੀ 'ਚ ਸ਼ੁਰੂ ਕੀਤਾ ਗਿਆ ਸੀ। ਕੈਫੇ ਦੀਆਂ ਖਿੜਕੀਆਂ ਤੇ ਗੋਲੀਆਂ ਦੇ ਕਈ ਨਿਸ਼ਾਨ ਸਨ, ਪਰ ਪੁਲਿਸ ਨੇ ਦੱਸਿਆ ਸੀ ਕਿ ਕੋਈ ਜ਼ਖਮੀ ਨਹੀਂ ਹੋਇਆ। ਹਾਲਾਂਕਿ ਉਸ ਸਮੇਂ ਸਟਾਫ ਅੰਦਰ ਮੌਜੂਦ ਸੀ। ਸਰੀ ਦੀ ਮੇਅਰ ਲੌਕ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ 'ਚ ਕਿਹਾ ਕਿ ਉਹਨਾਂ ਨਾਲ ਬਾਇਲਾਅ ਅਤੇ ਸਰੀ ਪੁਲਿਸ ਅਧਿਕਾਰੀ ਵੀ ਦੌਰੇ ਤੇ ਮੌਜੂਦ ਸਨ। ਮੇਅਰ ਲੌਕ ਨੇ ਕਿਹਾ ਕਿ ਮੈਂ ਮਾਲਕਾਂ ਦਾ ਸਾਡੇ ਭਾਈਚਾਰੇ 'ਚ ਨਿਵੇਸ਼ ਕਰਨ ਲਈ ਧੰਨਵਾਦ ਕਰਨਾ ਚਾਹੁੰਦੀ ਹਾਂ। ਗਾਹਕਾਂ ਨੂੰ ਕੈਫੇ ਦੀ ਹਮਾਇਤ ਕਰਦੇ ਅਤੇ ਇੱਕ ਦੂਜੇ ਨਾਲ ਖੜ੍ਹੇ ਦੇਖ ਕੇ ਬਹੁਤ ਚੰਗਾ ਲੱਗਿਆ। ਅਸੀਂ ਸਾਰੇ ਮਿਲ ਕੇ ਸਰੀ ਨੂੰ ਸੁਰੱਖਿਅਤ ਅਤੇ ਮਜ਼ਬੂਤ ਬਣਾ ਰਹੇ ਹਾਂ। ਕੈਨੇਡੀਅਨ ਮੀਡੀਆ ਨੇ ਮੇਅਰ ਦੇ ਦਫ਼ਤਰ ਨਾਲ ਸੰਪਰਕ ਕਰਕੇ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਕਿ ਕੀ ਉਹਨਾਂ ਨੇ ਸਰੀ ਦੇ ਹੋਰ ਕਾਰੋਬਾਰਾਂ ਦਾ ਵੀ ਦੌਰਾ ਕੀਤਾ ਹੈ ਜਿੱਥੇ ਗੋਲੀਬਾਰੀ ਹੋਈ ਹੈ। ਗਿਆਰਾਂ ਜੁਲਾਈ ਦੀ ਇੱਕ ਪ੍ਰੈਸ ਰਿਲੀਜ਼ 'ਚ ਲੌਕ ਨੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਅਪਰਾਧਿਕ ਸਮੱਗਰੀ ਤੇ ਪਾਬੰਦੀ ਲਗਾਉਣ ਲਈ ਕਿਹਾ ਸੀਗਾ, ਜਦੋਂ ਕੈਪਸ ਕੈਫੇ ਦੀ ਗੋਲੀਬਾਰੀ ਦਾ ਕਥਿਤ ਵੀਡੀਓ ਆਨਲਾਈਨ ਪੋਸਟ ਕੀਤਾ ਗਿਆ ਸੀ। ਕੈਫੇ ਕਈ ਦਿਨਾਂ ਬਾਅਦ ਦੁਬਾਰਾ ਖੁੱਲ੍ਹ ਗਿਆ ਸੀ ਤੇ ਹੁਣ ਇਹ ਮੰਗਲਵਾਰ ਨੂੰ ਛੱਡ ਕੇ ਰੋਜ਼ਾਨਾ ਸਵੇਰੇ ਅੱਠ ਵਜੇ ਤੋਂ ਰਾਤ ਦਸ ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਇਸ ਗੋਲੀਬਾਰੀ ਨੇ ਵਿਸ਼ਵ ਭਰ ਦਾ ਧਿਆਨ ਖਿੱਚਿਆ ਸੀ ਤੇ ਇਸ ਦੇ ਨਾਲ ਹੀ ਇਹ ਵੀ ਅਟਕਲਾਂ ਲਗਾਈਆਂ ਗਈਆਂ ਸਨ ਕਿ ਇਸ ਦੇ ਪਿੱਛੇ ਕੌਣ ਸੀ। ਬਾਈ ਜੁਲਾਈ ਤੱਕ ਸਰੀ ਪੁਲਿਸ ਨੇ ਦੱਸਿਆ ਸੀ ਕਿ ਰਿਪੋਰਟ ਕਰਨ ਲਈ ਕੁਝ ਵੀ ਨਵਾਂ ਨਹੀਂ ਹੈ, ਪਰ ਜਾਂਚ ਜਾਰੀ ਹੈ। ਕੈਨੇਡਾ 'ਚ ਭਾਰਤੀ ਮੂਲ ਦੇ ਲੋਕ ਸੁਰੱਖਿਅਤ ਨਹੀਂ ਹਨ। ਗੈਂਗਸਟਰਾਂ ਨੇ ਹੁਣ ਘਰਾਂ 'ਚ ਦਾਖਲ ਹੋ ਕੇ ਗੋਲੀਆਂ ਮਾਰਨ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ ਤੇ ਮੁਲਕ 'ਚ ਕੋਈ ਥਾਂ ਸੇਫ ਨਹੀਂ ਰਹਿ ਗਈ। ਬਰੈਂਪਟਨ ਦੇ ਸਪਰਿੰਗ ਵਿਊ ਡਰਾਈਵ ਅਤੇ ਸਿਲਕਵੁੱਡ ਕ੍ਰੈਸੈਂਟ ਇਲਾਕੇ 'ਚ ਵੀਰਵਾਰ ਵੱਡੇ ਤੜਕੇ ਵਾਪਰੀ ਵਾਰਦਾਤ ਨੇ ਸੁੱਖੂ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ, ਜਦਕਿ ਗੁਆਂਢੀਆਂ ਦੇ ਵੀ ਹੋਸ਼ ਉੱਡੇ ਹੋਏ ਨੇ। ਕੈਨੇਡੀਅਨ ਮੀਡੀਆ ਵੱਲੋਂ ਪ੍ਰਕਾਸ਼ਿਤ ਰਿਪੋਰਟ ਮੁਤਾਬਕ ਕਮਲਾ ਸੁੱਖੂ ਨੇ ਦੱਸਿਆ ਕਿ ਦੋ ਸ਼ੱਕੀ ਉਹਨਾਂ ਦੇ ਘਰ 'ਚ ਦਾਖਲ ਹੋਏ ਤੇ ਉਹਨਾਂ ਦੇ ਪਤੀ ਨੂੰ ਗੋਲੀ ਮਾਰ ਦਿੱਤੀ। ਕਮਲਾ ਸੁੱਖੂ ਨੇ ਕਿਹਾ ਕਿ ਵਾਰਦਾਤ ਦੇ ਮੱਦੇਨਜ਼ਰ ਉਹਨਾਂ ਨੇ ਬਰੈਂਪਟਨ ਛੱਡ ਕੇ ਜਾਣ ਦਾ ਫੈਸਲਾ ਕਰ ਲਿਆ ਏ। ਹੁਣ ਇੱਥੇ ਰਹਿਣ ਦਾ ਮਤਲਬ ਹੀ ਪੈਦਾ ਨਹੀਂ ਹੁੰਦਾ। ਕਮਲਾ ਸੁੱਖੂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਪਤੀ ਨੂੰ ਗੋਲੀ ਮਾਰਨ ਵਾਲੇ ਜੇਲ੍ਹ 'ਚ ਹੋਣੇ ਚਾਹੀਦੇ ਨੇ। ਉਧਰ ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਕਮਲਾ ਸੁੱਖੂ ਦੇ ਪਤੀ ਦੀ ਹਾਲਤ ਖਤਰੇ ਤੋਂ ਬਾਹਰ ਹੈ, ਪਰ ਫਿਲਹਾਲ ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਇਸੇ ਦੌਰਾਨ ਕਮਲਾ ਸੁੱਖੂ ਦੇ ਇੱਕ ਗੁਆਂਢੀ ਨੇ ਕਿਹਾ ਕਿ ਸ਼ੱਕੀਆਂ ਨੇ ਘਰ ਅੰਦਰ ਦਾਖਲ ਹੋਣ ਲਈ ਪਹਿਲਾਂ ਸਾਈਡਲਾਈਨ ਵਿੰਡੋ ਤੋੜੀ ਅਤੇ ਫਿਰ ਆਸਾਨੀ ਨਾਲ ਅੰਦਰ ਵੜ ਗਏ। ਉਹਨਾਂ ਸਵਾਲੀਆ ਲਹਿਜ਼ੇ 'ਚ ਕਿਹਾ ਕਿ ਜੇ ਅਜਿਹੀ ਵਾਰਦਾਤ ਮੇਰੇ ਗੁਆਂਢੀ ਨਾਲ ਹੋ ਸਕਦੀ ਹੈ ਤੇ ਮੇਰੇ ਨਾਲ ਕੀ ਵਾਪਰੇਗਾ। ਉਹਨਾਂ ਦਾਅਵਾ ਕੀਤਾ ਕਿ ਉਸ ਦੇ ਗੁਆਂਢੀ ਦਾ ਕਿਸੇ ਅਪਰਾਧਿਕ ਸਰਗਰਮੀ ਨਾਲ ਕੋਈ ਵਾਹ ਵਾਸਤਾ ਨਹੀਂ।
ਤਾਜ਼ਾ ਵਾਰਦਾਤ ਤੋਂ ਕੁਝ ਹਫ਼ਤੇ ਪਹਿਲਾਂ ਵੀ ਚੋਰ ਸੁੱਖੂ ਪਰਿਵਾਰ ਦੇ ਘਰ 'ਚ ਦਾਖਲ ਹੋਏ ਅਤੇ ਸ਼ੂਜ਼ ਲੈ ਕੇ ਫਰਾਰ ਹੋ ਗਏ, ਪਰ ਇਸ ਵਾਰ ਘਰੋਂ ਕੁਝ ਗਾਇਬ ਨਹੀਂ ਹੋਇਆ। ਪੀਲ ਰੀਜਨਲ ਪੁਲਿਸ ਨੇ ਕਿਹਾ ਕਿ ਇਸ ਘਰ 'ਚ ਪਿਛਲੇ ਸਮੇਂ ਦੌਰਾਨ ਵਾਪਰੀਆਂ ਘਟਨਾਵਾਂ ਦੀ ਤਸਦੀਕ ਨਹੀਂ ਕੀਤੀ ਜਾ ਸਕਦੀ, ਨਾ ਹੀ ਕੋਈ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਕਾਂਸਟੇਬਲ ਟਾਈਲਰ ਬੈਲ ਦਾ ਕਹਿਣਾ ਸੀ ਕਿ ਪਹਿਲਾਂ ਵਾਪਰੀ ਕਿਸੇ ਵਾਰਦਾਤ ਨੂੰ ਤਾਜ਼ਾ ਵਾਰਦਾਤ ਦੀ ਪੜਤਾਲ ਨਾਲ ਜੋੜਿਆ ਜਾ ਸਕਦਾ ਹੈ। ਪੁਲਿਸ ਵੱਲੋਂ ਲੋਕਾਂ ਨੂੰ ਸੁਝਾਅ ਦਿੱਤਾ ਗਿਆ ਕਿ ਹੋਮ ਸਿਕਿਉਰਿਟੀ ਸਿਸਟਮ ਲਗਵਾਏ ਜਾਣ। ਦੂਜੇ ਪਾਸੇ ਬਰੈਂਪਟਨ ਵਿਖੇ ਸ਼ਰੇਆਮ ਮਹਿੰਗੀ ਗੱਡੀ ਖੋਹਣ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਪਾਰਕਿੰਗ ਲਾਟ 'ਚ ਕੁਝ ਜਣੇ ਰੋਲਸ ਰਾਇਸ ਦੇ ਮਾਲਕ ਨੂੰ ਘੇਰ ਲੈਂਦੇ ਨੇ ਤੇ ਧੱਕਾ ਮੁੱਕੀ ਕਰਦਿਆਂ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਪਿਛਲੇ ਇੱਕ ਮਹੀਨੇ ਦੌਰਾਨ ਬਰੈਂਪਟਨ ਤੇ ਮਿਸੀਸਾਗਾ ਵਿਖੇ ਤਿੰਨ ਸੌ ਇਕਾਨਵੇਂ ਗੱਡੀਆਂ ਚੋਰੀ ਹੋ ਚੁੱਕੀਆਂ ਨੇ। ਦੋ ਹਜ਼ਾਰ ਤੀਹ ਤੱਕ ਕਿਊਬਿਕ ਸੂਬੇ ਦੀ ਆਬਾਦੀ 'ਚ ਅੱਸੀ ਹਜ਼ਾਰ ਦੀ ਕਮੀ ਆ ਸਕਦੀ ਹੈ। ਸੂਬੇ ਦੇ ਅੰਕੜਾ ਅਦਾਰੇ ਵੱਲੋਂ ਇਹ ਅੰਦਾਜ਼ਾ ਲਗਾਇਆ ਗਿਆ ਹੈ। ਅਦਾਰੇ ਦਾ ਕਹਿਣਾ ਹੈ ਕਿ ਕਈ ਕਾਰਨਾਂ ਕਰਕੇ ਆਬਾਦੀ ਘਟੇਗੀ, ਜਿਸ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਲਈ ਹਾਲੀਆ ਸਰਕਾਰੀ ਨੀਤੀਆਂ ਸ਼ਾਮਲ ਨੇ। ਅਦਾਰੇ ਨੇ ਇਹ ਵੀ ਕਿਹਾ ਕਿ ਇਸ ਦੇ ਅਨੁਮਾਨ ਜਨਨ ਦਰਾਂ ਅਤੇ ਅੰਤਰਰਾਸ਼ਟਰੀ ਪ੍ਰਵਾਸ ਨਾਲ ਸੰਬੰਧਿਤ ਰੁਝਾਨਾਂ ਤੇ ਆਧਾਰਿਤ ਸਨ। ਅਦਾਰੇ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ 'ਚ ਕਿਊਬਿਕ ਦੀ ਆਬਾਦੀ ਨੌਂ ਦਸ਼ਮਲਵ ਇੱਕ ਮਿਲੀਅਨ ਦੇ ਕਰੀਬ ਸੀ। ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਦਹਾਕਿਆਂ ਦੇ ਵਿੱਚ ਇਹ ਗਿਣਤੀ ਲਗਭਗ ਨੌਂ ਦਸ਼ਮਲਵ ਦੋ ਮਿਲੀਅਨ ਤੇ ਸਥਿਰ ਹੋ ਜਾਵੇਗੀ। ਅਦਾਰੇ ਦਾ ਕਹਿਣਾ ਹੈ ਕਿ ਕਿਊਬਿਕ ਸਿਟੀ ਖੇਤਰ ਦੀ ਆਬਾਦੀ ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਇਕਵੰਜਾ ਦੇ ਵਿਚਕਾਰ ਸਭ ਤੋਂ ਵੱਧ ਵਧਣ ਦੀ ਉਮੀਦ ਸੀ, ਜਦਕਿ ਮੌਂਟਰੀਅਲ ਖੇਤਰ ਦੀ ਆਬਾਦੀ 'ਚ ਇਸੇ ਸਮੇਂ ਦੌਰਾਨ ਕਮੀ ਆਉਣ ਦੀ ਸੰਭਾਵਨਾ ਸੀ। ਖੋਜਕਰਤਾਵਾਂ ਨੇ ਅਨੁਮਾਨ ਲਗਾਇਆ ਹੈ ਕਿ ਕਿਊਬਿਕ ਸਿਟੀ ਖੇਤਰ ਦੀ ਆਬਾਦੀ ਇੱਕੀ ਫੀਸਦ ਵਧੇਗੀ ਅਤੇ ਉਹਨਾਂ ਨੇ ਇਹ ਵੀ ਅਨੁਮਾਨ ਲਗਾਇਆ ਹੈ ਕਿ ਤੀਹ ਸਾਲਾਂ 'ਚ ਮੌਂਟਰੀਅਲ ਖੇਤਰ ਦੀ ਆਬਾਦੀ ਚਾਰ ਦਸ਼ਮਲਵ ਪੰਜ ਫੀਸਦ ਘਟੇਗੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਅਠਾਰਾਂ ਹਜ਼ਾਰ ਅਠਤਾਲੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਿਆ। ਇਸ ਸਾਲ ਚਾਲੀ ਹਜ਼ਾਰ ਤੋਂ ਵੱਧ ਪ੍ਰਵਾਸੀਆਂ ਨੂੰ ਕੀਤਾ ਜਾਵੇਗਾ ਡਿਪੋਰਟ। ਟਰੰਪ ਵੱਲੋਂ ਟੈਰਿਫ ਵਧਾਉਣ ਤੋਂ ਬਾਅਦ ਕਾਰਨੀ ਦਾ ਬਿਆਨ, ਕਿਹਾ ਸਰਕਾਰ ਅਮਰੀਕਾ ਦੀ ਇਸ ਕਾਰਵਾਈ ਤੋਂ ਨਿਰਾਸ਼। ਡੈੱਡਲਾਈਨ ਤੱਕ ਕਿਸੇ ਵਾਜਬ ਸਮਝੌਤੇ ਤੇ ਨਹੀਂ ਹੋਈ ਚਰਚਾ। ਲੈਬਲਾਨ ਮੁਤਾਬਕ Canada ਖਰਾਬ ਡੀਲ ਸਵੀਕਾਰ ਨਹੀਂ ਕਰੇਗਾ। Canada ਤੇ ਆਸਟ੍ਰੇਲੀਆ ਨੇ ਕਸੀ ਚੂੜੀ ਤਾਂ ਪੰਜਾਬ ਦੇ ਨੌਜਵਾਨਾਂ 'ਚ ਘਟਿਆ ਵਿਦੇਸ਼ ਜਾਣ ਦਾ ਕ੍ਰੇਜ਼। ਦੋ ਹਜ਼ਾਰ ਪੱਚੀ 'ਚ ਹੁਣ ਤੱਕ ਸਿਰਫ ਤਿੰਨ ਦਸ਼ਮਲਵ ਸੱਠ ਲੱਖ ਪਾਸਪੋਰਟ ਬਣੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.